ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਗ੍ਰਿਫਤਾਰ ਕਰ ਲਏ ਜਾਂਦੇ ਨੇ। ਵਿਜੀਲੈਂਸ ਦੀ ਰੇਡ ਪੈਂਦੀ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਲਗਾਤਾਰ ਮੈਡੀਕਲਸ ਹੋ ਰਹੇ ਨੇ। ਹੁਣ ਤੱਕ ਤਾਂ ਇਹ ਵੀ ਖਬਰਾਂ ਨੇ ਕਿ MLA ਰਮਨ ਅਰੋੜਾ ਦੀ ਤਬੀਅਤ ਵੀ ਅਚਾਨਕ ਵਿਗੜ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਸਾਹ ਲੈਣ ਦੇ ਵਿੱਚ ਉਹਨਾਂ ਨੂੰ ਦਿੱਕਤ ਕਹਿੰਦੇ ਆਉਣ ਲੱਗ ਗਈ ਸੀ। MLA ਰਮਨ ਅਰੋੜਾ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਿਜੀਲੈਂਸ ਉਹਨਾਂ ਦੇ ਲਾਗਲਿਆਂ ਦੇ ਏਰੀਆਜ਼ ਦੇ ਵਿੱਚ ਵੀ ਛਾਪੇਮਾਰੀ ਕਰ ਰਹੀ ਹੈ, ਇਹ ਵੀ ਜਾਣਕਾਰੀ ਹਾਸਲ ਹੋਈ। ਪਰ ਇਹਦੇ ਬਾਵਜੂਦ ਇੱਕ ਹੋਰ ਤੱਥ ਹੁਣ ਸੋਸ਼ਲ ਮੀਡੀਆ ਦੇ ਉੱਤੇ ਸਰਫੇਸ ਕਰਨ ਲੱਗਿਆ ਹੈ ਔਰ ਕਈ ਨਿਊਜ਼ ਰਿਪੋਰਟਸ ਦੇ ਮੁਤਾਬਕ ਇੱਕ ACP ਔਰ ਇੱਕ SHO ਦਾ ਜ਼ਿਕਰ ਕੀਤਾ ਜਾ ਰਿਹਾ। ਵਾਰ-ਵਾਰ ਕਿਹਾ ਜਾ ਰਿਹਾ ਕਿ ਇੱਕ ACP ਔਰ ਇੱਕ SHO ਖਾਸੇ ਕਰੀਬੀ ਸੀ। ਕਈ ਨਿਊਜ਼ ਰਿਪੋਰਟਸ ਵਿੱਚ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਰਮਨ ਅਰੋੜਾ ਦੇ ਦਫ਼ਤਰ ਦੇ ਵਿੱਚ ਜ਼ਿਆਦਾ ਤੇ ਆਪਣੇ ਦਫ਼ਤਰਾਂ ਦੇ ਵਿੱਚ ਘੱਟ ਨਜ਼ਰ ਆਉਂਦੇ ਸੀ ਇਹ ਦੋ ਅਧਿਕਾਰੀ। ਪਰ ਸਵਾਲ ਇਹ ਹੈ ਕਿ ਇਹ ਦੋ ਅਧਿਕਾਰੀ ਕਿਹੜੇ ਨੇ? ਕਈ ਕਈ ਨਿਊਜ਼ ਰਿਪੋਰਟਸ ਦੇ ਵਿੱਚ ਇਹਨਾਂ ਨੂੰ MLA ਰਮਨ ਅਰੋੜਾ ਦਾ ਕਮਾਊ ਪੁੱਤ ਕਹਿ ਕੇ ਵੀ ਲਿਖਿਆ ਗਿਆ। ਹੈਰਾਨੀ ਦੀ ਗੱਲ ਹੈ ਕਿ ਇਹ ਕਿਹੜੇ ਦੋ ਅਧਿਕਾਰੀ ਨੇ ਜਿਨ੍ਹਾਂ ਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ ਹੈ? ਇਹ ਕਿਹੜੇ ਦੋ ਅਧਿਕਾਰੀ ਨੇ ਜਿਨ੍ਹਾਂ ਦਾ ਜ਼ਿਕਰ ਨਿਊਜ਼ ਰਿਪੋਰਟਸ ਕਰਦੀਆਂ ਨਜ਼ਰ ਆ ਰਹੀਆਂ ਨੇ? MLA ਰਮਨ ਅਰੋੜਾ ਦੇ ਕਮਾਊ ਪੁੱਤ ਕਿਹੜੇ ਨੇ? ਸਵਾਲ ਇਹ ਖੜੇ ਹੋ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਹੀ ਵਿਧਾਇਕ ਦੇ ਉੱਤੇ, ਮੌਜੂਦਾ ਵਿਧਾਇਕ ਦੇ ਉੱਤੇ ਵੱਡਾ ਐਕਸ਼ਨ ਕਰ ਦਿੱਤਾ ਗਿਆ। ਵਿਜੀਲੈਂਸ ਦੀ ਰੇਡ ਪੈਂਦੀ ਹੈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਬਿਆਨ ਸਾਹਮਣੇ ਆਉਂਦੇ ਨੇ, ਉਹਨਾਂ ਮੁਤਾਬਕ ਉਹਨਾਂ ਨੇ ਆਹੀ ਕਿਹਾ ਕਿ ਅਸੀਂ ਆਪਣੇ ਬੰਦੇ ਨੂੰ ਵੀ ਨਹੀਂ ਬਖਸ਼ਾਂਗੇ ਜੇ ਗਲਤ ਕੀਤਾ ਜਾਵੇਗਾ, ਜੇ ਭ੍ਰਸ਼ਟਾਚਾਰ ਕੀਤਾ ਜਾਵੇਗਾ। ਹਾਲਾਂਕਿ ਆਮ ਆਦਮੀ ਪਾਰਟੀ ਦੀ ਆਪਣੀ ਜ਼ੀਰੋ ਟੋਲਰੈਂਸ ਨੀਤੀ ਜਿਹੜੀ ਆ ਉਹ ਜ਼ਰੂਰ ਇੱਥੇ ਨਜ਼ਰ ਆਈ ਹੈ, ਵੇਖਣ ਨੂੰ ਮਿਲੀ ਹੈ ਭ੍ਰਸ਼ਟਾਚਾਰ ਦੇ ਖਿਲਾਫ, ਪਰ ਇਹਦੇ ਬਾਵਜੂਦ ਸਵਾਲ ਕਾਫੀ ਖੜੇ ਹੋ ਰਹੇ ਹੈ। MLA ਰਮਨ ਅਰੋੜਾ ਨੂੰ ਲੈ ਕੇ ਜਿਹੜੀ ਬਰਾਮਦਗੀ ਹੁਣ ਤੱਕ ਹੋਈ ਹੈ, ਉਸ ਉੱਤੇ MLA ਰਮਨ ਅਰੋੜਾ ਦੇ ਵਕੀਲਾਂ ਨੇ ਵੀ ਸਵਾਲ ਖੜੇ ਕੀਤੇ ਹੈ ਤੇ ਦੂਸਰੇ ਪਾਸੇ ਹੁਣ ਇਹਨਾਂ ਦੋ ਅਧਿਕਾਰੀਆਂ ਦਾ ਜ਼ਿਕਰ ਹੋਣ ਲੱਗ ਗਿਆ ਹੈ, ਪੁਲਿਸ ਅਧਿਕਾਰੀਆਂ ਦਾ, ਜਿਹਦੇ ਵਿੱਚ ਇੱਕ ACP ਔਰ ਇੱਕ SHO ਦੱਸਿਆ ਜਾ ਰਿਹਾ ਹੈ। ਆਖਿਰ ਇਹ ਦੋ ਅਧਿਕਾਰੀ ਕਿਹੜੇ ਨੇ? ਸਵਾਲ ਵੱਡਾ ਇਹ ਖੜਾ ਹੋ ਰਿਹਾ ਹੈ, ਜਿਨ੍ਹਾਂ ਨੂੰ ਕਈ ਨਿਊਜ਼ ਰਿਪੋਰਟਸ ਦੇ ਵਿੱਚ MLA ਰਮਨ ਅਰੋੜਾ ਦੇ ਕਮਾਊ ਪੁੱਤ ਕਹਿ ਕੇ ਲਿਖਿਆ ਗਿਆ ਸੀ। ਆਖਿਰ ਕਿਹੜੇ ਇਹ ਦੋ ਨਾਮ ਨੇ? ਹੋ ਸਕਦਾ ਕਿ ਜਲਦ ਇਹ ਵੀ ਜਨਤਕ ਹੋ ਜਾਣ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।